ਆਖੇ ਅਮਰ ਸਿੰਘ ਚਮਕੀਲਾ ਤਾਂ ਸੀਆਰਪੀ ਜਾਂ ਪੁਲਿਸ ਦੀ ਗਾਰਦ ਲਾ ਕੇ ਪ੍ਰੋਗਰਾਮ ਕਰਦਾ ਸੀ ਤੇ ਉਹ ਸਿੱਧਾ ਚਿਤਾਰਦਾ ਸੀ ਭਈ ਮੈਂ ਤਾਂ ਕਰੂੰਗਾ, ਤੁਸੀਂ ਰੋਕ ਲਓ, ਪਰ ਅਜਿਹਾ ਕੁਝ ਨਹੀਂ ਸੀ। ਇਹਦੇ ਪਿਛਲੀ ਸੱਚਾਈ ਦੋਸਤੋ ਅੱਜ ਤੁਹਾਨੂੰ ਅਸੀਂ ਦੱਸਦੇ ਹਾਂ। ਇਹ ਇੱਕ ਬਹੁਤ ਵੱਡਾ ਭਰਮ ਪਾਲਿਆ ਪਾਤਾ ਸੀਗਾ, ਉਹਦੇ 'ਚ ਹੀ ਚਮਕੀਲੇ ਦੀ ਜਾਨ ਜਾਂਦੀ ਲੱਗੀ। ਦੋਸਤੋ, ਜਦੋਂ ਵੀ ਕਿਤੇ ਪ੍ਰੋਗਰਾਮ ਹੁੰਦਾ ਸੀਗਾ ਚਮਕੀਲੇ ਦਾ, ਜਿੱਥੇ ਵੀ, ਜਦੋਂ ਉੱਥੇ ਪ੍ਰਸ਼ਾਸਨ ਨੂੰ ਪਤਾ ਲੱਗ ਜਾਂਦਾ ਸੀਗਾ ਤੇ ਉੱਥੇ ਆਪਣੇ ਆਪ ਹੀ ਪ੍ਰਸ਼ਾਸਨ ਉੱਥੇ ਸੀਆਰਪੀ ਦੀ ਗਾਰਦ ਲਾ ਦਿੰਦਾ ਸੀ ਤੇ ਪੁਲਿਸ ਦੀਆਂ ਟੁਕੜੀਆਂ ਉੱਥੇ ਲਾ ਦਿੱਤੀਆਂ ਜਾਂਦੀਆਂ ਸੀ। ਇਸ ਕਰਕੇ ਲਾ ਦਿੱਤੀਆਂ ਜਾਂਦੀਆਂ ਸੀ ਕਿਉਂਕਿ ਚਲੋ ਤਾਂ ਮਿਲ ਮਿਲਦੀਆਂ ਸੀ ਧਮਕੀਆਂ ਤਾਂ ਚਮਕੀਲਾ ਨੂੰ ਜੀ ਨੂੰ, ਤੇ ਉਹਨਾਂ ਨੂੰ ਇਹ ਹੁੰਦਾ ਸੀ ਵੀ ਕੋਈ ਅਣਹੋਣੀ ਨਾ ਵਾਪਰੇ, ਇਸ ਕਰਕੇ ਹੀ ਉਹ ਗਾਰਦ ਤੇ ਉਹ ਪੁਲਿਸ ਦੀਆਂ ਟੁਕੜੀਆਂ ਲਾਈਆਂ ਹੁੰਦੀਆਂ ਸੀਗੀਆਂ। ਪਰ ਕੁਝ ਲੋਕਾਂ ਨੇ ਵਿੱਚ ਵਿਚਾਲੇ ਵਾਲੇ ਨੇ ਜਾਣ ਜਾਣ ਕੇ ਇਹ ਗੱਲਾਂ ਬਣਾਈਆਂ ਵੀ ਲੈ ਚਮਕੀਲਾ ਤਾਂ ਸੀਆਰਪੀ ਦੀਆਂ ਗਾਰਦਾਂ ਲਾ ਕੇ ਅਖਾੜੇ ਲਾਉਣ ਲੱਗ ਪਿਆ, ਉਹ ਕਹਿੰਦਾ ਆ ਜਾਓ, ਮੇਰੇ ਨੇਫੇ ਨਾਲ ਟੰਗਿਆ ਹੁੰਦਾ, ਮੇਰੇ ਅਹੁਦੇ ਨਾਲ ਟੰਗਿਆ ਹੁੰਦਾ। ਐਦਾਂ ਦਾ ਟੰਗਿਆ ਅੱਜ ਤੱਕ ਕਿਸੇ ਨੇ ਉਹਦੇ ਨੇਫੇ ਨਾਲ ਨਹੀਂ ਦੇਖਿਆ। ਪਰ ਇਹਨਾਂ ਲੋਕਾਂ ਨੇ ਇੱਦਾਂ ਦੀਆਂ ਗੱਲਾਂ ਬਣਾ ਕੇ ਆਪਣੇ ਕੋਲੋਂ ਇੱਕ ਦੀਆਂ ਪੰਜ ਦੱਸ ਕੇ ਗਾਹਾਂ ਤੇ ਚਮਕੀਲੇ ਦਾ ਨੁਕਸਾਨ ਕਰਵਾ ਦਿੱਤਾ। ਬਸ ਵਿਚਲੀ ਗੱਲ ਇਹੋ ਸੀ, ਕਿਉਂਕਿ ਜੇ ਚਮਕੀਲੇ ਨੇ ਇਹੋ ਗਾਰਦਾਂ ਲਾ ਕੇ ਗਾਣਾ ਹੁੰਦਾ ਤਾਂ ਉਹ ਮਾਫੀ ਮੰਗਣ ਕਾਹਤੇ ਜਾਂਦਾ ਖਾੜਕੂਆਂ ਕੋਲੋਂ ਦਰਬਾਰ? ਜੇ ਚਮਕੀਲੇ ਨੇ ਗਾਰਦਾਂ ਲਾ ਕੇ ਗਾਣਾ ਹੁੰਦਾ ਫਿਰ ਉਹ ਉਹਨੇ ਮਾਫੀ ਨਹੀਂ ਮੰਗਣੀ ਸੀ, ਨਾ ਹੀ ਉਹਨੇ ਸਿਰ ਝੁਕਾਉਣਾ ਸੀ। ਉਹ ਤਾਂ ਖਾੜਕੂ ਧਿਰਾਂ ਕੋਲ ਵੀ ਜਾ ਕੇ ਝੁਕ ਗਿਆ ਸੀ, ਮਾਫੀ ਮੰਗ ਕੇ ਆ ਗਿਆ ਸੀ। ਪਰ ਬਸ ਵਿਚਲੇ ਲੋਕਾਂ ਦੀ ਮਿਹਰਬਾਨੀ ਹੋਈ, ਕੁਝ ਪ੍ਰਸ਼ਾਸਨ ਨੇ ਇਹ ਦਿਖਾਇਆ ਉਹਨਾਂ ਦਿਨਾਂ 'ਚ ਵੀ ਅਸੀਂ ਚਮਕੀਲੇ ਦੇ ਬਹੁਤ ਲਾਗੇ ਆ, ਦਿਖਾ ਇਹ ਤਾਂ ਦਿੱਤਾ ਤੇ ਉਹਦੇ 'ਚ ਚਮਕੀਲਾ ਪੀਸਿਆ ਗਿਆ ਦਵੱਲੇ ਦੇ ਵਿੱਚ। ਦੋਸਤੋ, ਬਸ ਇਸੇ ਘਟਨਾ ਕਰਕੇ ਚਮਕੀਲੇ ਦੀ ਜਾਨ ਜਾਂਦੀ ਲੱਗੀ ਤੇ ਚਮਕੀਲੇ ਦੀ ਜਾਨ ਨੂੰ ਨੁਕਸਾਨ ਹੋਇਆ। ਤੁਸੀਂ ਇਹਦੇ ਬਾਰੇ ਕੀ ਕਹੋਗੇ, ਜਰੂਰ ਦੱਸਿਓ। ਧੰਨਵਾਦ।